ਜਿੱਥੇ ਪੰਜਾਬ Congress ਵਿੱਚ ਲੀਡਰਸ਼ਿਪ ਤਬਦੀਲੀ ਦੀਆਂ ਗੱਲਾਂ ਚੱਲ ਰਹੀਆਂ ਸੀ, ਉੱਥੇ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਕਿ ਜਿਹੜਾ ਰਾਹੁਲ ਗਾਂਧੀ ਹੈ ਉਹਦੇ ਕੋਲੋਂ ਜਿਹੜੀ ਕਮਾਂਡ ਹੈ ਉਹ ਖੁੱਸ ਸਕਦੀ ਹੈ। ਇਸ ਬਾਰੇ ਕੀ ਜਾਣਕਾਰੀ?
ਬਿਲਕੁਲ, Congress ਦਾ ਜਿਹੜਾ ਜਿਸ ਤਰ੍ਹਾਂ ਦੀ ਆਪਾਂ ਪੰਜਾਬ 'ਚ ਗੱਲ ਕਰ ਰਹੇ ਹਾਂ, ਸੈਂਟਰ 'ਚ ਵੀ ਇਸੇ ਤਰ੍ਹਾਂ ਦੇ।
ਜੀ। ਹੂੰ
ਰਾਹੁਲ ਗਾਂਧੀ ਨੇ ਇੱਕ ਵਾਰ ਉਹਨਾਂ ਨੂੰ ਨਾ ਸਲੀਪਰ ਸੈੱਲ ਕਿਹਾ ਸੀਗਾ ਕਿ Congress ਦੇ ਵਿੱਚ ਨਾ ਅਜਿਹੇ ਸਲੀਪਰ ਸੈੱਲ ਹੈ ਜਿਹੜੇ ਇਸ ਤਰ੍ਹਾਂ ਦਾ ਕੰਮ ਕਰਦੇ ਆ ਕਿ ਪਾਰਟੀ ਨੂੰ ਡੁਬੋਣ ਦਾ ਹੀ ਕੰਮ ਕਰਦੇ ਆ।
ਹੂੰ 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 ਹੂੰ
ਹੁਣ ਜਿਵੇਂ CWC ਦੀ ਬੈਠਕ ਸੀਗੀ ਦਿੱਲੀ ਦੇ ਵਿੱਚ, ਉਹ ਤੋਂ ਉੱਥੇ ਕੀ ਹੋਇਆ, CWC ਦੀ ਬੈਠਕ ਤੋਂ ਪਹਿਲਾਂ ਦਿਗਵਿਜੇ ਸਿੰਘ ਜਿਹੜੇ ਮੱਧ ਪ੍ਰਦੇਸ਼ ਦੇ ਲੀਡਰ ਹੈ, ਤਾਂ ਉਹ ਆਪ ਤਾਂ ਹੁਣ ਉੱਥੋਂ ਜਿੱਤਦੇ ਨਹੀਂ ਹੈ, ਨਾ ਉਹਨਾਂ ਦੀ ਸਟਰੈਂਥ ਹੈ ਕਿ ਉਹ ਮੱਧ ਪ੍ਰਦੇਸ਼ ਦੇ ਵਿੱਚ ਪਾਰਟੀ ਨੂੰ ਖੜੀ ਕਰ ਸਕਣ।
ਜੀ ਹੂੰ ਜੀ ਹੂੰ ਹੂੰ ਜੀ ਹੂੰ
ਉਹਨਾਂ ਨੇ ਹੁਣ ਮੋਦੀ ਦੇ ਔਰ RSS ਦੇ ਸੋਹਲੇ ਗਾਣੇ ਸ਼ੁਰੂ ਕਰ ਦਿੱਤੇ। ਭਾਵੇਂ ਕਿ ਇਹ ਗੱਲ ਠੀਕ ਹੈ ਕਿ ਜਿਹੜੀ ਉਹ ਦਿਗਵਿਜੇ ਜਿਹੜੀ ਗੱਲ ਕਹਿ ਰਹੇ ਨੇ ਉਹ ਠੀਕ ਹੈ ਗੱਲ ਕਿ ਵੀ ਜਿਹੜੀ ਪਾਰਟੀ ਨੂੰ ਜਿਹੜਾ ਹੈ ਉਹ RSS ਤੋਂ ਸਿੱਖਣਾ ਚਾਹੀਦਾ, RSS ਜਿਸ ਤਰੀਕੇ ਨਾਲ ਗਰਾਊਂਡ 'ਤੇ ਕੰਮ ਕਰਦੀ ਹੈ ਉਸ ਤਰ੍ਹਾਂ ਗਰਾਊਂਡ 'ਤੇ ਉਤਰ ਕੇ ਗੱਲ ਸਿੱਖਣਾ ਚਾਹੀਦਾ।
ਹੂੰ ਜੀ ਜੀ ਹੂੰ
ਹੁਣ ਇਹ ਗੱਲ ਤਾਂ ਠੀਕ ਹੈ, ਪਰ ਦਿਗਵਿਜੇ ਸਿੰਘ ਨੂੰ ਜੇ ਕੋਈ ਪੁੱਛੇ ਵੀ ਭਾਈ ਸਾਹਿਬ ਤੁਸੀਂ ਆਪਣੀ ਸਟੇਟ 'ਚ ਕੀ ਕਰ ਰਹੇ ਹੋ,
ਹੂੰ ਬਿਲਕੁਲ।
ਤੁਸੀਂ ਆਪ ਤਾਂ ਜਿੱਤ ਨਹੀਂ ਹੁੰਦਾ ਤੁਹਾਤੋਂ, ਤੁਸੀਂ ਤਾਂ ਰਾਜ ਸਭਾ ਭਾਲਦੇ ਹੋ,
ਹੂੰ
ਠੀਕ ਹੈ ਨਾ।
ਜੀ।
ਹੁਣ ਇੱਦਾਂ ਹੀ ਸ਼ਸ਼ੀ ਥਰੂਰ ਹੈ,
ਹੂੰ
ਸ਼ਸ਼ੀ ਥਰੂਰ ਵੀ ਲੱਗਿਆ ਹੋਇਆ।
ਜੀ।
ਸ਼ਸ਼ੀ ਥਰੂਰ ਨੂੰ ਇਹ ਸੀਗਾ ਕਿ ਖੜਗੇ ਨੂੰ ਪ੍ਰਧਾਨ ਬਣਾਤਾ, ਉਹਦਾ ਨੰਬਰ ਨਹੀਂ ਲੱਗਿਆ ਅਤੇ ਉਹ ਹੁਣ ਉਹਦੇ ਖਿਲਾਫ ਚੱਲ ਪਿਆ।
ਹੂੰ ਹੂੰ
ਹੁਣ ਇਹੀ ਵਰਤਾਰਾ Congress ਦਾ ਸਾਰੀਆਂ ਸਟੇਟਾਂ ਦੇ ਵਿੱਚ ਹੈ, ਪੰਜਾਬ ਦੇ ਵਿੱਚ ਵੀ ਇਹੀ ਵਰਤਾਰਾ ਹੈ।
ਜੀ। ਹੂੰ
ਪੰਜਾਬ ਦੇ ਵਿੱਚ ਜਿਹੜੀ ਇੱਕ ਸਰਵੇ ਦੀ ਗੱਲ ਹੋ ਰਹੀ ਸੀਗੀ ਕਿ ਲੀਡਰਸ਼ਿਪ ਤਬਦੀਲੀ ਦੀ ਗੱਲ ਹੋ ਰਹੀ ਹੈ, ਅਤੇ ਜਿਹਦੇ 'ਚ ਕਿਹਾ ਜਾ ਰਿਹਾ ਸੀਗਾ ਕਿ ਚੰਨੀ, ਪ੍ਰਗਟ ਸਿੰਘ ਔਰ ਵਿਜੇਂਦਰ ਸਿੰਗਲਾ, ਉਹਨਾਂ ਦਾ ਇਹ ਤਿੰਨ ਬੰਦਿਆਂ ਜਿਹੜੇ ਪ੍ਰਮੁੱਖ ਚਿਹਰੇ ਹੈ ਜਿਨ੍ਹਾਂ ਨੂੰ ਉਭਾਰਿਆ ਜਾ ਸਕਦਾ ਹੈ।
ਹੂੰ ਹੂੰ
ਅਤੇ ਵੱਡੇ ਪ੍ਰਤਾਪ ਸਿੰਘ ਬਾਜਵਾ ਪਹਿਲਾਂ ਹੀ LOP ਹੈ, ਅਤੇ ਇੱਕ ਇਹਦੇ ਨਾਲ ਇੱਕ ਰੀਜਨਲ ਸੰਤੁਲਨ ਬਣਾਇਆ ਜਾਊਗਾ, ਇੱਕ ਸਿੱਖ ਮੁਸਲਿਮ, ਸਿੱਖ ਹਿੰਦੂ ਵਾਲਾ ਜਿਹੜਾ ਮਤਲਬ ਸੰਤੁਲਨ ਹੈ ਉਹ ਵੀ ਗੱਲ ਬਣੇਗੀ।
ਜੀ ਹੂੰ ਜੀ ਹੂੰ
ਅਤੇ ਇਹਦੇ ਨਾਲ ਨਾਲ ਜਿਹੜੀ ਦਲਿਤਾਂ ਵਾਲੀ ਗੱਲ ਹੈ ਵੀ ਦਲਿਤ ਭਾਈਚਾਰਾ ਜਿਹੜਾ ਹੈ ਪੰਜਾਬ ਦੇ ਵਿੱਚ 34% ਦਲਿਤ ਭਾਈਚਾਰਾ ਹੈ, ਸੋ ਉਹਨਾਂ ਦੀ ਇੱਕ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹ ਵੀ ਦਿੱਤੀ ਜਾਊਗੀ।
ਹੂੰ ਹੂੰ ਜੀ ਹੂੰ
ਹੁਣ Congress ਕੋਲ ਦੋ ਵੱਡੇ ਫੇਸ ਹੈ, ਇੱਕ ਜਿਹੜੇ ਚਰਨਜੀਤ ਸਿੰਘ ਚੰਨੀ ਤਾਂ ਹੈ, ਇੱਕ ਡੈਨੀ ਨੇ, ਡੈਨੀ ਹੁਣੀ ਉਹ ਵੀ ਕਾਫੀ ਉੱਧਰ ਜਿਹੜਾ ਬਾਰਡਰ ਵਾਲਾ ਉੱਪਰ ਵਾਲਾ ਬੈਲਟ ਹੈ ਉਹ 'ਚ ਕਾਫੀ ਐਕਟਿਵ ਨੇ ਉਹ ਹੋਏ ਹੋਏ।
ਜੀ ਜੀ ਬਿਲਕੁਲ। ਹੂੰ ਹੂੰ
ਸੋ ਉਹ ਜੇ ਮਤਲਬ Congress ਜਿਹੜੀ ਹੈ ਆਪਣੀਆਂ ਗੋਟੀਆਂ ਸਹੀ ਫਿੱਟ ਕਰੇ ਅਤੇ Congress ਜਿਹੜੀ ਹੈ ਕਮਾਲ ਕਰ ਸਕਦੀ ਹੈ, ਪਰ ਪ੍ਰੋਬਲਮ Congress ਦੀ ਉਹੀ ਹੈ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣਾ।
ਜੀ ਹੂੰ ਹੂੰ ਜੀ।
ਤੇ ਰਾਹੁਲ ਗਾਂਧੀ ਜਿਹਨਾਂ ਨੂੰ ਸਲੀਪਰ ਸੈੱਲ ਕਹਿੰਦੇ ਸੀ। ਅੱਛਾ, ਮੈਨੂੰ ਤਾਂ ਇਹ ਵੀ ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਕਿ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕਿ ਕਾਂਗਰਸ ਹਾਈ ਕਮਾਂਡ ਜਿਹੜੀ ਹੈ ਨਾ, ਪੰਜਾਬ ਦੇ ਵਿੱਚ ਲੀਡਰਾਂ ਦੀ ਤੋਂ ਫੀਡਬੈਕ ਲੈ ਰਹੀ ਹੈ, ਸਾਰੇ ਤਰ੍ਹਾਂ ਦੀ ਲੀਡਰਸ਼ਿਪ, ਵੀ ਕਿਹੜੇ ਕਿਹੜੇ ਲੀਡਰ ਖਰਾਬ ਕਰਨ ਵਾਲੇ ਹੈ।
ਹੂੰ। ਜੀ। ਹੂੰ।
ਜਾਂ ਤੁਸੀਂ ਇੱਕ ਲੀਡਰ ਬਣਾ ਦਿਓ, ਉਹ ਸਾਰਿਆਂ ਨੂੰ, ਉਹ ਫਿਰ ਆਪਣੇ ਉਸੇ ਬੰਦੇ ਨੂੰ, ਮਤਲਬ ਜਿੱਥੇ ਅੱਖ ਭਿੜਦੀ ਹੈ ਜਾਂ ਜਿਹੜਾ ਉਹਦੇ ਗਰੁੱਪ ਦਾ ਹੈ, ਉਹਨੂੰ ਉਹ ਲੀਡ ਕਰਦੇ ਅੱਗੇ, ਤੇ ਜੋ ਦੂਜੇ ਜਿਹੜੇ ਵਰਗ ਹੈ ਉਹਨਾਂ ਦਾ ਧਿਆਨ ਨਹੀਂ ਰੱਖਿਆ ਜਾਂਦਾ।
ਜੀ। ਹੂੰ। ਬਿਲਕੁਲ। ਜੀ।
ਜਿਵੇਂ ਵੀ ਇਹ ਕਹਿੰਦੇ ਨੇ ਕਿ ਕਾਂਗਰਸ ਦੇ ਵਿੱਚ ਜੱਟ ਸਿੱਖ ਲੀਡਰਸ਼ਿਪ ਭਾਰੂ ਆ ਪੂਰੀ ਤਰ੍ਹਾਂ ਸਾਰੇ ਪਾਸੇ, ਤੇ ਉਹਦੇ 'ਚ ਫਿਰ ਜਿਹੜੇ ਦਲਿਤ ਹੈ ਜਾਂ ਜਿਹੜੇ ਹਿੰਦੂ ਹੈ ਜਾਂ ਦੂਜੇ ਜਿਹੜੇ ਸਮਾਜ ਦੇ ਵਰਗ ਹੈ, ਉਹ ਆਪਣੇ ਆਪ ਨੂੰ ਜਿਹੜਾ ਹੈ ਡਿਸਕ੍ਰੈਡਿਟ ਫੀਲ ਕਰਦੇ ਆ।
ਹੂੰ। ਜੀ। ਹੂੰ। ਹੂੰ।
ਤੋ ਇਸੇ ਕਰਕੇ ਕਹਿੰਦੇ ਆ ਕਿ ਉਹ ਇੱਕ ਫੀਡਬੈਕ ਪੰਜਾਬ ਭਰ ਦੇ ਵਿੱਚੋਂ ਕਾਂਗਰਸ ਲੈ ਰਹੀ ਹੈ।
ਜੀ। ਹੂੰ।
ਔਰ ਜੇ ਕਿਹਾ ਸੀ ਵੀ ਰਾਹੁਲ ਗਾਂਧੀ ਦੇ ਉਹਦੇ ਟੇਬਲ 'ਤੇ ਜਿਹੜਾ ਸਰਵੇ ਹੈ ਉਹ ਜਿਹੜਾ ਇਹ ਪਹਿਲੇ ਹਫਤੇ ਹੀ ਪਹੁੰਚ ਜਾਏਗਾ ਤੇ ਉਹਦੇ ਉੱਤੇ ਪਹਿਲੇ ਹਫਤੇ ਫੈਸਲਾ ਆ ਜਾਏਗਾ ਕਿ ਕੀ ਤਬਦੀਲੀਆਂ ਹੁੰਦੀਆਂ।
ਜੀ। ਹੂੰ। ਜੀ।
ਪਰ ਇਹਦੇ ਨਾਲ ਜਿਹੜੀ ਖਬਰ ਆ ਰਹੀ ਹੈ ਉਹ ਦਿੱਲੀ ਤੋਂ ਖਬਰ ਇਹ ਆ ਰਹੀ ਹੈ ਕਿ ਪ੍ਰਿਯੰਕਾ ਗਾਂਧੀ ਨੂੰ ਜਿਹੜੀ ਪਾਰਟੀ ਦੇ ਵਿੱਚ ਕੁਛ ਲੋਕ ਨੇ ਜਿਹੜੇ ਚਾਹੁੰਦੇ ਆ ਕਿ ਪ੍ਰਿਯੰਕਾ ਗਾਂਧੀ ਪਾਰਟੀ ਨੂੰ ਲੀਡ ਕਰੇ, ਤੇ ਇਹਦੇ ਤੋਂ ਲੱਗਦਾ ਕਿ ਰਾਹੁਲ ਗਾਂਧੀ ਦੀ ਕਮਾਂਡ ਜਿਹੜੀ ਹੈ ਉਹ ਉਹਦੇ ਹੱਥੋਂ ਥੋੜ੍ਹੀ ਖੁੱਸੇਗੀ।
ਹੂੰ। ਜੀ ਜੀ। ਹੂੰ। ਜੀ ਜੀ। ਹੂੰ।
ਤੇ ਸੋ ਸੈਂਟਰ ਲੈਵਲ 'ਤੇ ਵੀ Congress ਦੇ ਵਿੱਚ ਕਾਫੀ ਘਮਾਸਾਨ ਮਚੀ ਹੋਈ ਹੈ, ਤੇ ਉਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਸ਼ਾਇਦ 4 ਬੰਦੇ ਜਿਹੜੇ ਹੈ ਉਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਜਾਏਗਾ, ਵੀ ਚਾਰਾਂ, ਜਿਵੇਂ ਨਾਰਥ, ਈਸਟ, ਵੈਸਟ ਤੇ ਸਾਊਥ, ਹੈ ਨਾ।
ਹੂੰ। ਜੀ। ਹੂੰ। ਜੀ ਜੀ। ਹੂੰ।
ਤੇ ਇਹਨਾਂ ਚਾਰ ਜਿਹੜੀਆਂ ਇਹਨਾਂ ਚਾਰ ਕਾਰਜਕਾਰੀ ਪ੍ਰਧਾਨ ਹੋਣਗੇ, ਤੇ ਸ਼ਾਇਦ ਉਹਦੇ 'ਚ ਇੱਕ ਕਾਰਜਕਾਰੀ ਪ੍ਰਧਾਨ ਪ੍ਰਿਯੰਕਾ ਗਾਂਧੀ ਨੂੰ ਬਣਾਇਆ ਜਾ ਰਿਹਾ।
ਹੂੰ। ਹੂੰ।
ਸੋ ਇੱਦਾਂ ਦੀਆਂ ਖਬਰਾਂ ਆ ਰਹੀਆਂ। ਤੇ ਰਾਹੁਲ ਗਾਂਧੀ ਦਾ ਜਿਹੜਾ ਗਰੁੱਪ ਹੈ, ਤੇ ਰਾਹੁਲ ਗਾਂਧੀ ਦੇ ਦਾ ਗਰੁੱਪ ਇਹ ਕਹਿ ਰਿਹਾ ਹੈ ਕਿ ਜਿਸ ਤਰ੍ਹਾਂ ਰਾਹੁਲ ਗਾਂਧੀ ਸਟੈਪ ਬਾਈ ਸਟੈਪ ਆਏ ਨੇ, ਉਸੇ ਤਰ੍ਹਾਂ ਪ੍ਰਿਯੰਕਾ ਗਾਂਧੀ ਵੀ ਆਏ, ਵੀ ਉਹਨਾਂ ਨੂੰ ਪ੍ਰਿਯੰਕਾ ਗਾਂਧੀ ਨੂੰ ਇਸ ਤਰ੍ਹਾਂ ਮਤਲਬ ਨਾ ਬਣਾਇਆ ਜਾਏ।
ਹੂੰ। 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 ਜੀ। ਹੂੰ।
ਤੇ ਇਹਨੂੰ ਹੁਣ ਕੁਛ ਲੋਕ ਇਸ ਤਰ੍ਹਾਂ ਦੇਖ ਰਹੇ ਆ ਕਿ ਸ਼ਾਇਦ ਕਾਂਗਰਸ ਦੀ ਜਿਹੜੀ ਰਾਹੁਲ ਗਾਂਧੀ ਗਰੁੱਪ ਹੈ ਉਹ ਪ੍ਰਿਯੰਕਾ ਗਾਂਧੀ ਤੋਂ ਇੱਕ ਤਰ੍ਹਾਂ ਦਾ ਡਰ ਮਹਿਸੂਸ ਕਰ ਰਿਹਾ ਕਿ ਜੇ ਪ੍ਰਿਯੰਕਾ ਗਾਂਧੀ ਲੀਡ 'ਚ ਆ ਗਈ ਤਾਂ ਰਾਹੁਲ ਗਾਂਧੀ ਦਾ ਪਿੱਛ ਪਛੜ ਨਾ ਜਾਵੇ।
ਹੂੰ। ਹੂੰ। ਜੀ ਜੀ।
ਜਦ ਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਿਆ ਕਿ ਰਾਹੁਲ ਗਾਂਧੀ ਮੋਦੀ ਸਰਕਾਰ ਨੂੰ ਘੇਰਦੇ, ਮੋਦੀ ਸਰਕਾਰ 'ਤੇ ਨਿਸ਼ਾਨਾ ਰੱਖਦੇ ਆ, ਤੇ ਪ੍ਰਿਯੰਕਾ ਗਾਂਧੀ ਜਿਹੜੀ ਹੈ ਉਹ ਕਾਂਗਰਸ ਦੀਆਂ ਜਿਹੜੀਆਂ ਅੰਦਰੂਨੀ ਧੜੇਬੰਦੀਆਂ ਜਾਂ ਅੰਦਰੂਨੀ ਜਿਹੜੇ ਸੰਕਟ ਹੈ ਉਹਨੂੰ ਕਰਦੀ ਹੈ।
ਹੂੰ। ਬਿਲਕੁਲ। ਜੀ ਜੀ। ਹੂੰ। ਹੂੰ।
ਪਰ ਰਾਹੁਲ ਗਾਂਧੀ ਨੂੰ ਦੀ ਉਹਦੇ ਬਾਰੇ ਜਾਣਨ ਵਾਲੇ ਲੋਕ ਮੰਨਦੇ ਆ ਕਿ ਰਾਹੁਲ ਗਾਂਧੀ ਪ੍ਰਿਯੰਕਾ ਗਾਂਧੀ ਦਾ ਵਿਰੋਧ ਨਹੀਂ ਕਰ ਰਹੇ, ਉਹਨਾਂ ਨੂੰ ਸਿਰਫ ਇਹ ਡਰ ਹੈ ਕਿ ਜੇ ਪ੍ਰਿਯੰਕਾ ਗਾਂਧੀ ਇੱਕਦਮ ਪ੍ਰਧਾਨ ਬਣ ਗਈ ਤਾਂ ਵੀ ਇਹ ਨਾ ਹੋਵੇ ਵੀ ਸੋਨੀਆ ਫੇਲ ਹੋ ਗਈ, ਰਾਹੁਲ ਫੇਲ ਹੋ ਗਿਆ, ਹੁਣ ਪ੍ਰਿਯੰਕਾ ਵੀ ਫੇਲ ਹੋ ਗਈ, ਵੀ ਇਸ ਤਰ੍ਹਾਂ ਦਾ ਪ੍ਰਭਾਵ ਜਿਹੜਾ ਹੈ ਉਹ ਨਾ ਜਾਏ।
ਹੂੰ ਹੂੰ ਜੀ। ਹੂੰ ਜੀ। ਹੂੰ
ਖੈਰ, ਕਾਂਗਰਸ ਦੇ ਵਿੱਚ ਕਿਉਂਕਿ ਮੋਦੀ ਸਾਹਿਬ ਨੇ ਪਹਿਲਾਂ ਹੀ ਕਿਹਾ ਸੀਗਾ ਕਿ ਕਾਂਗਰਸ ਦੇ ਵਿੱਚ ਜਿਹੜਾ ਹੈ ਉਹ ਧੜੇ ਹੋਣ ਜਾ ਰਿਹਾ, ਗੜਬੜ ਹੋਣ ਜਾ ਰਹੀ ਹੈ।
ਹੂੰ ਜੀ ਜੀ।
ਤਾਂ ਉਹ ਜੇ ਉਸ ਤਰ੍ਹਾਂ ਸੱਚੀ ਉਸ ਤਰ੍ਹਾਂ ਹੁੰਦਾ ਹੈ, ਕੁਛ ਉਸ ਤਰ੍ਹਾਂ ਦਾ ਹੈ, ਤਾਂ ਲੱਗਦਾ ਹੈ ਕਿ ਕਾਂਗਰਸ ਦੇ ਲਈ ਕਾਫੀ ਮੁਸ਼ਕਲ ਖੜ੍ਹੀ ਹੋ ਸਕਦੀ ਹੈ।
ਹੂੰ ਜੀ। ਹੂੰ
ਸੋ ਦੇਖਣਾ ਹੋਏਗਾ ਅਗਲੇ ਦਿਨਾਂ ਦੇ ਵਿੱਚ ਕਿ ਕੀ ਕਾਂਗਰਸ ਦੇ ਵਿੱਚ ਕੌਣ ਲੀਡ ਕਰਦਾ ਹੈ, ਕੌਣ ਨਹੀਂ ਕਰਦਾ, ਜਾਂ ਕਿਸ ਤਰੀਕੇ ਦੇ ਨਾਲ ਲੀਡ ਕੀਤਾ ਜਾਂਦਾ ਹੈ, ਇਹ ਦੇਖਣ ਵਾਲੀ ਗੱਲ ਹੋਏਗੀ।
ਹੂੰ ਹੂੰ
ਅਤੇ ਪੰਜਾਬ ਕਾਂਗਰਸ ਦੇ ਵਿੱਚ ਵੀ ਉਸੇ ਤਰ੍ਹਾਂ ਦਾ ਕੋਈ ਨਾ ਕੋਈ ਬਦਲਾਅ ਜਿਹੜਾ ਹੈ ਉਹ ਹੋਏਗਾ।
ਜੀ। ਅੱਗੇ ਸਰ ਗੱਲ ਕਰਦੇ ਹਾਂ ਸਿੱਧੂ ਫੈਮਿਲੀ ਦੀ। ਨਵਜੋਤ ਸਿੱਧੂ ਫੈਮਿਲੀ ਪਿਛਲੇ ਸਮੇਂ ਵਿੱਚ ਕਾਫੀ ਚਰਚਾ 'ਚ ਰਹੀ ਹੈ ਤੇ ਇਸ ਦੇ ਨਾਲ ਹੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਨਵਜੋਤ ਸਿੰਘ ਸਿੱਧੂ ਦੀ, ਉਹ ਸ਼ਾਇਦ ਕਿਤੇ ਮਨਾਲੀ ਸਾਈਡ ਦੀ ਵੀਡੀਓ ਹੈ, ਉਸ ਵਿੱਚ ਉਹ ਬਾਦਲ ਪਰਿਵਾਰ ਤੇ ਤੰਜ ਕੱਸਦੇ ਦਿਖਾਈ ਦੇ ਰਹੇ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਸਿੱਧੂ ਸਾਹਿਬ, ਦੇਖੋ, ਸਿੱਧੂ ਸਾਹਿਬ ਬੜੇ ਇਮਾਨਦਾਰ ਲੀਡਰ ਹੈ, ਠੀਕ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ ਜੀ।
ਅਤੇ ਸਿੱਧੂ ਸਾਹਿਬ ਕੋਲ ਇੱਕ ਏਜੰਡਾ ਵੀ ਉਹ ਦੱਸਦੇ ਰਹੇ ਕਿ ਮੇਰੇ ਕੋਲ ਪੰਜਾਬ ਏਜੰਡਾ ਹੈ, ਪਰ ਉਹ ਵੱਖਰੀ ਗੱਲ ਹੈ ਕਿ ਉਹ ਕਹਿੰਦੇ ਮੈਂ ਲਾਗੂ ਉਦੋਂ ਹੀ ਕਰੂੰਗਾ, ਸਾਹਮਣੇ ਉਦੋਂ ਹੀ ਲਿਆਉਂਗਾ ਜਦੋਂ ਮੈਨੂੰ CM face ਬਣਾਉਂਗੇ।
ਜੀ। ਹੂੰ ਜੀ ਜੀ।
ਕਾਂਗਰਸ ਦਾ ਏਜੰਡਾ ਨਹੀਂ ਮੈਂ ਬਣਨ ਦਊਂਗਾ, ਮੈਂ ਆਪਣਾ ਹੀ ਕਰੂੰਗਾ।
ਹੂੰ
ਉਹਨਾਂ ਦੀਆਂ ਸਾਰੀਆਂ ਖੂਬੀਆਂ ਦੇ ਬਾਵਜੂਦ ਉਹਨਾਂ ਦੀ ਇੱਕ ਪ੍ਰੋਬਲਮ ਹੈ।
ਹੂੰ
ਉਹ ਪ੍ਰੋਬਲਮ ਕੀ ਹੈ ਕਿ ਉਹਨਾਂ ਸਿਆਸੀ ਭੰਡਪੁਣਾ ਬਹੁਤ ਕਰਦੇ ਆ।
ਹੂੰ
ਮਤਲਬ ਦੂਏ ਬੰਦੇ ਨੂੰ ਬੇਵਕੂਫ ਸਮਝਣਾ ਜਾਂ ਦੂਜੇ ਬੰਦਿਆਂ ਦੇ ਕੰਪੈਰੀਟਿਵਲੀ ਆਪਣੇ ਆਪ ਨੂੰ ਬਹੁਤ ਜ਼ਿਆਦਾ ਮਤਲਬ ਘੈਂਟ ਸਮਝਣਾ।
ਜੀ। ਜੀ।
ਵੀ ਅੱਛਾ, ਜੇ ਦੂਜਾ ਬੰਦਾ ਕਹੇ ਵੀ ਯਾਰ ਸਿੱਧੂ ਘੈਂਟ ਹੈ, ਫਿਰ ਤਾਂ ਗੱਲ ਬਣਦੀ।
ਹੂੰ ਹੂੰ
ਤੁਸੀਂ ਆਪਣੇ ਆਪ ਨੂੰ ਆਪ ਹੀ ਘੈਂਟ ਕਰੀ ਜਾਂਦੇ ਹੋ।
ਹੂੰ
ਇਹਨੇ ਨਵਜੋਤ ਸਿੰਘ ਸਿੱਧੂ ਨੇ ਇੱਕ ਵਾਰ ਅਵਿਨਾਸ਼ ਰਾਏ ਖੰਨੇ ਦੇ ਥੱਪੜ ਮਾਰਤਾ ਸੀ।
ਹੂੰ
ਅਵਿਨਾਸ਼ ਰਾਏ ਖੰਨਾ ਕਾਂਗਰਸ ਦੇ ਕਿੱਡੇ ਸੀਨੀਅਰ ਲੀਡਰ ਹੈ।
ਬਿਲਕੁਲ।
ਉਹਨਾਂ ਨੇ ਕੀ ਮਜ਼ਾਕ 'ਚ ਇੰਨਾ ਹੀ ਕਿਹਾ ਸੀਗਾ ਕਿ ਵੀ ਦੇਖ ਲਓ ਵੀ ਪਤਾ ਨਹੀਂ ਕੋਈ ਲੀਡਰ ਆਇਆ ਸੀਗਾ ਅਤੇ ਸਿੱਧੂ ਸਾਹਿਬ ਗੱਡੀ ਚਲਾ ਰਹੇ ਸੀਗੇ, ਉਹਨਾਂ ਨੇ ਦੇਖਿਆ ਸਿੱਧੂ ਸਾਹਿਬ ਡਰਾਈਵਰ ਬਣ ਗਏ ਆ ਅਤੇ ਉਹਨਾਂ ਥੱਪੜ ਮਾਰਿਆ ਸੀ ਇਸ ਗੱਲ ਤੋਂ।
ਹੂੰ ਹੂੰ ਹੂੰ
ਅਤੇ ਹੁਣ ਆਪ ਜਿਹੜੀ ਉਹ ਵੀਡੀਓ ਪਾਈ ਹੈ, ਉਸ ਵੀਡੀਓ 'ਚ ਇਹ ਕਹਿ ਰਿਹਾ ਕਿ ਬਾਦਲ ਇੱਥੇ ਕਿੱਦਾਂ ਪਹੁੰਚ ਗਿਆ, ਇਹ ਨਾਲ ਕੁਰਸੀ ਵੀ ਸੀਗੀ, ਹੁਣ ਫੜ ਕੇ ਲਿਆਏ ਸੀ 4-5 ਬੰਦੇ।
ਹੂੰ ਜੀ। ਹੂੰ
ਮਤਲਬ ਤੁਸੀਂ ਕਹਿਣਾ ਮਤਲਬ ਕਿ ਇਹਦੇ ਨਾਲ ਸਾਬਤ ਕੀ ਕਰਨਾ ਚਾਹੁੰਦੇ ਹੋ?
ਬਿਲਕੁਲ।
ਮਤਲਬ ਤੁਸੀਂ ਹਰ ਗੱਲ ਮਜ਼ਾਕ 'ਚ ਹੀ ਬੋਲਣੀ ਹੈ ਇਸ ਤਰ੍ਹਾਂ, ਕਮੇਡੀ ਸ਼ੋਅ 'ਤੇ ਥੋੜ੍ਹਾ ਬੈਠੇ ਹੋ ਤੁਸੀਂ।
ਹੂੰ। ਬਿਲਕੁਲ।
ਜੇ ਤਾਂ ਤੁਸੀਂ ਸਿਰਫ ਕਮੇਡੀ ਕਰਨੀ ਫਿਰ ਤਾਂ ਕਮੇਡੀ ਕਰੋ,
ਹੂੰ।
ਫਿਰ ਭਗਵੰਤ ਮਾਨ ਦੇ ਚੁਟਕਲਿਆਂ 'ਤੇ ਤੁਸੀਂ ਕਿਉਂ ਇਤਰਾਜ਼ ਕਰਦੇ ਹੋ ਕਿ ਜੀ ਭਗਵੰਤ ਮਾਨ ਮੁੱਖ ਮੰਤਰੀ ਹੈ, ਉਹਨੂੰ ਇੱਦਾਂ ਸੀਰੀਅਸ ਹੋ ਕੇ ਗੱਲ ਕਰਨੀ ਚਾਹੀਦੀ ਹੈ, ਅਤੇ ਤੁਸੀਂ ਕੀ ਕਰ ਰਹੇ ਹੋ?
ਬਿਲਕੁਲ। ਹੂੰ। ਬਿਲਕੁਲ।
ਦਰਅਸਲ ਉਹ ਇੱਕ ਮਨਾਲੀ ਸਾਈਡ, ਕਿਉਂਕਿ ਲੋਕ ਅੱਜ ਕੱਲ੍ਹ ਛੁੱਟੀਆਂ 'ਤੇ ਗਏ ਹੋਏ ਆ, ਉਹ ਵੀ ਆਪਣੀ ਫੈਮਿਲੀ ਨਾਲ ਸਿੱਧੂ ਸਾਹਿਬ ਗਏ ਹੋਏ ਆ, ਅਤੇ ਉੱਥੇ ਉਹ ਇੱਕ ਕਿਸੇ ਕੁੜੀ ਨੂੰ ਪੁੱਛਦੇ ਕਿ ਇੱਥੇ ਜ਼ਮੀਨਾਂ ਵਿਕਦੀਆਂ, ਉਹ ਕਰਦੀਆਂ।
ਜੀ ਜੀ ਜੀ। ਹੂੰ।
ਹੁਣ ਜੇ ਤੁਸੀਂ ਰੀਲ ਬਣਾ ਰਹੇ ਹੋ, ਇਹਦਾ ਮਤਲਬ ਤੁਸੀਂ ਸਾਰਾ ਕੁਛ ਸੋਚ ਸਮਝ ਕੇ ਸਾਰਾ ਕੁਛ ਪਲਾਨ ਕਰਕੇ ਸ਼ੂਟ ਕਰ ਰਹੇ ਹੋ।
ਬਿਲਕੁਲ ਬਿਲਕੁਲ ਬਿਲਕੁਲ। ਜੀ
ਅਤੇ ਉਹਨੇ ਕਿਹਾ ਵੀ ਬਾਦਲ ਸਿੰਘ ਦੀ ਉਹ ਇਹ ਜ਼ਮੀਨ ਖਰੀਦੀ ਹੋਈ ਹੈ।
ਜੀ ਜੀ।
ਹੁਣ ਉਹਨੇ ਕਿਹਾ ਪੰਜਾਬ ਵਾਲੇ ਬਾਦਲ, ਉਹਨੇ ਕਿਹਾ ਹਾਂ।
ਹੂੰ।
ਹੁਣ ਇਹ ਨਹੀਂ ਉਹਦੇ ਸਪਸ਼ਟ ਹੈ ਕਿ ਕਿਹੜਾ ਬਾਦਲ, ਬਾਦਲ ਸੁਖਬੀਰ ਵੀ ਹੋ ਸਕਦਾ ਅਤੇ ਬਾਦਲ ਪ੍ਰਕਾਸ਼ ਸਿੰਘ ਵੀ ਹੋ ਸਕਦਾ ਅਤੇ ਬਾਦਲ ਬੱਬੀ ਬਾਦਲ ਵੀ ਹੋ ਸਕਦਾ।
ਜੀ। ਹੂੰ। ਜੀ ਜੀ। ਹੂੰ।
ਤੁਸੀਂ ਬਿਨਾਂ ਕੋਈ ਫੈਕਚੁਅਲ ਗੱਲ ਕੀਤਿਆਂ ਵੀ ਫੈਕਟਸ ਕਰ ਲਓ ਵੀ ਕਿਹਦੀ ਜ਼ਮੀਨ ਹੈ, ਕਿਹਨੇ ਲਈ ਹੋਈ ਹੈ।
ਹੂੰ।
ਜੇ ਲਈ ਹੋਈ ਹੈ, ਜੇ ਕਿਸੇ ਨੇ ਜੈਨੂਅਨ ਲਈ ਹੋਈ ਹੈ ਤਾਂ ਤੁਹਾਨੂੰ ਇਹਦੇ 'ਤੇ ਕੀ ਇਤਰਾਜ਼ ਹੈ?
ਬਿਲਕੁਲ। ਹੂੰ।
ਅਤੇ ਜੇ ਉਹ ਲਈ ਹੋਈ ਹੈ ਫਿਰ ਉਹਦਾ ਤੁਸੀਂ ਸੀਰੀਅਸਲੀ ਪੋਲੀਟੀਕਲ, ਜੇ ਤੁਸੀਂ ਕਿਸੇ ਨੇ ਗਲਤ ਖਰੀਦੀ ਹੋਈ ਹੈ ਤਾਂ ਫਿਰ ਤੁਸੀਂ ਉਹਦਾ ਪੋਲੀਟੀਕਲ ਇਸ਼ੂ ਬਣਾਓ।
ਜੀ। ਹੂੰ। ਬਿਲਕੁਲ।
ਪਰ ਇਹ ਕੀ ਹੈ, ਮਤਲਬ ਮਜ਼ਾਕ 'ਚ ਤੁਸੀਂ ਵੀਡੀਓ ਪਾ ਕੇ ਭੰਡਪਣਾ ਹਮੇਸ਼ਾ ਖਿਲਾਰਨਾ ਅਤੇ ਉਹ ਕਰਨਾ, ਮੈਨੂੰ ਤਾਂ ਬਹੁਤਾ ਇਹ ਸੀਰੀਅਸ ਗੱਲ ਨਹੀਂ ਲੱਗਦੀ।
ਹੂੰ। ਹੂੰ।
ਇਹਦੇ ਨਾਲ ਮੈਨੂੰ ਤਾਂ ਲੱਗਦਾ ਕਿ ਉਲਟਾ ਇੰਪ੍ਰੈਸ਼ਨ ਪੈਂਦਾ ਕਿ ਤੁਸੀਂ ਇੱਕ ਸੀਰੀਅਸ ਜਿਹੜਾ ਕੰਮ ਕਰਨਾ ਹੈ।
ਜੀ ਜੀ। ਬਿਲਕੁਲ। ਹੂੰ।
ਜਦੋਂ ਤੁਸੀਂ ਪ੍ਰਧਾਨ ਸੀਗੇ Congress ਦੇ, ਉਦੋਂ ਤੁਸੀਂ ਕੀ ਲੱਲ ਲਾ ਲਏ, ਜਾਂ ਜਦੋਂ ਤੁਸੀਂ ਮੰਤਰੀ ਸੀਗੇ, ਤੁਹਾਡਾ ਲੜਾਈਆਂ ਤੋਂ ਬਿਨਾਂ ਤੁਹਾਨੂੰ ਕੋਈ ਜਿਹੜਾ ਹੈ ਮਤਲਬ ਤੁਸੀਂ ਹੋਰ ਕੋਈ ਤੁਹਾਨੂੰ ਸੁਝਦਾ ਨਹੀਂ ਸੀਗਾ,
ਜੀ। ਹੂੰ। ਹੂੰ।
ਹੈ ਨਾ।
ਜੀ।
ਦੂਜੇ ਜਦੋਂ ਪਾਰਟੀ ਦੇ ਵਿੱਚ ਦੂਜੇ ਚੰਨੀ ਸਾਹਿਬ ਆਏ, ਪਹਿਲਾਂ ਕੈਪਟਨ ਸਾਹਿਬ ਸੀਗੇ, ਕੈਪਟਨ ਦੀਆਂ ਲੱਤਾਂ ਖਿੱਚਦੇ ਰਹੇ, ਜਦੋਂ ਚੰਨੀ ਸਾਹਿਬ ਆ ਗਏ ਚੰਨੀ ਦੀਆਂ ਲੱਤਾਂ ਖਿੱਚਣ ਲੱਗ ਪਏ।
ਜੀ। ਹੂੰ। ਹੂੰ। ਬਿਲਕੁਲ।
ਅਤੇ ਆਪ ਕਹਿਣਾ ਜਦੋਂ ਸਾਨੂੰ ਮੁੱਖ ਮੰਤਰੀ ਬਣਾਉਂਗੇ ਉਦੋਂ ਹੀ ਅਸੀਂ ਆਵਾਂਗੇ,
ਹੂੰ। ਜੀ।
ਠੀਕ ਹੈ ਨਾ।
ਹੂੰ।
ਫਿਰ ਵਾਈਫ ਤੋਂ ਕਿਉਂ ਬਿਆਨ ਦਿਵਾ ਰਹੇ ਆ? ਸਿੱਧਾ ਪੋਲੀਟੀਕਲੀ ਆ ਕੇ ਮੈਦਾਨ 'ਚ ਡਟਣ ਨਾ,
ਹੂੰ। ਬਿਲਕੁਲ ਬਿਲਕੁਲ।
ਠੀਕ ਹੈ ਨਾ।
ਹੂੰ।
ਸੋ ਮੈਨੂੰ ਤਾਂ ਬੜੀ ਅਜੀਬ ਲੱਗੀ ਹੈ ਵੀਡੀਓ ਵੀ, ਅਤੇ ਮੈਨੂੰ ਬਹੁਤਾ ਮਤਲਬ ਸਿੱਧੂ ਸਾਹਿਬ ਨੂੰ ਔਰ ਉਹਨਾਂ ਦੇ ਜਿਹੜੇ ਸਲਾਹਕਾਰ ਹੈ ਉਹਨਾਂ ਨੂੰ ਮਤਲਬ ਥੋੜ੍ਹਾ ਜਿਹਾ ਇਸ ਗੱਲ 'ਤੇ ਸੋਚਣਾ ਚਾਹੀਦਾ ਕਿ ਇਸ ਤਰ੍ਹਾਂ ਦਾ ਵੀਡੀਓ ਪਾਉਣ ਵਾਸਤੇ ਤੁਸੀਂ ਕਿਸ ਤਰ੍ਹਾਂ ਦੀ ਭਾਸ਼ਾ ਵਰਤ ਰਹੇ ਹੋ, ਕਿਸ ਤਰ੍ਹਾਂ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ।
ਹੂੰ। ਜੀ। ਹੂੰ।
ਜੇ ਤੁਸੀਂ ਆਪਣੇ ਆਪ ਨੂੰ CM ਦਾ ਫੇਸ ਬਣਾਉਣਾ ਤਾਂ ਫਿਰ ਤੁਸੀਂ ਇਸ ਤਰ੍ਹਾਂ ਬਣ ਜਾਓਗੇ?
ਹੂੰ। ਹੂੰ।